ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ, ਜਿਸ ਨੂੰ Operation Blue Star ਦਾ ਨਾਮ ਦਿੱਤਾ ਇਹਨਾਂ ਨੇ, ਉਸ ਤੋਂ ਲੈ ਕੇ Operation Sindoor, ਇਹਦੇ ਤੱਕ ਵੱਖ-ਵੱਖ ਤਰੀਕਿਆਂ ਨਾਲ ਸਾਡੇ ਨਤੀਜੇ ਸਾਹਮਣੇ ਆਉਂਦੇ ਨੇ। ਕਿ ਹੁਣ ਤੱਕ 1947 ਤੋਂ ਬਾਅਦ ਜਿੰਨੀਆਂ ਵੀ ਕਹਾਂਗਾ ਕਿ ਕੈਂਪੇਨਾਂ ਤੇ ਮੁਹਿੰਮਾਂ ਇੰਡੀਅਨ ਗਵਰਨਮੈਂਟ ਨੇ ਸਿੱਖਾਂ ਦੇ ਖਿਲਾਫ ਕੀਤੀਆਂ, ਲੜੀਆਂ, ਜਿੰਨੀ ਵੀ ਜੰਗ ਸਿੱਖਾਂ ਦੇ ਖਿਲਾਫ ਲੜੀ, ਕੀ ਉਸ ਦੇ ਵਿੱਚ ਇੰਡੀਆ ਜਿੱਤਿਆ? ਕੀ ਇੰਡੀਆ ਦੀ ਜਿੱਤ ਹੋਈ ਉਸ ਦੇ ਵਿੱਚ? ਤੇ ਇਹ ਤੁਹਾਨੂੰ ਪਤਾ ਸਾਰਿਆਂ ਨੂੰ, ਸਾਨੂੰ ਪਤਾ, ਕੁੱਲ ਦੁਨੀਆ ਜਾਣਦੀ ਹੈ, ਇੰਡੀਅਨ ਮੀਡੀਆ ਜਾਣਦਾ, ਇਹ ਡੱਬਾ ਬੰਦ ਖੁਰਾਕ ਆ ਜਿਹੜੀ ਇੰਡੀਅਨ ਮੀਡੀਆ ਮਸ਼ੀਨ ਆ, ਇਹ ਵੀ ਜਾਣਦੀ ਆ ਚੰਗੀ ਤਰ੍ਹਾਂ ਕਿ ਹਾਲੇ ਅਸੀਂ ਸਿੱਖਾਂ ਨਾਲ ਲੜ ਰਹੇ ਹਾਂ, ਹਾਲੇ ਖਾਲਿਸਤਾਨ ਦੀ ਗੱਲ ਹੋ ਰਹੀ ਹੈ, ਹਾਲੇ ਖਾਲਿਸਤਾਨ ਦੀ ਆਵਾਜ਼ ਆ ਰਹੀ ਹੈ। ਤੇ ਇਹ ਗੱਲ ਅਕਸਰ ਅਸੀਂ ਕਹਿੰਦੇ ਕਿ ਜਦੋਂ ਤੱਕ ਦੁਨੀਆ ਦੇ ਉੱਤੇ ਇੱਕ ਸਿੱਖ ਵੀ ਬਾਕੀ ਆ, ਇਹ ਖਾਲਿਸਤਾਨ ਦੀ ਆਵਾਜ਼ ਆਉਂਦੀ ਰਹੇਗੀ, ਰਾਜ ਕਰੇਗਾ ਖਾਲਸਾ, ਇਹ ਆਵਾਜ਼ ਆਉਂਦੀ ਰਹਿਣੀ ਹੈ।